ਕੱਲਾ ਮੁੰਡਾ ਸੀਗਾ, ਉਹ ਸਵੇਰੇ ਗੁਰਦੁਆਰੇ ਮੱਥਾ ਟੇਕਣ ਗਿਆ ਸੀਗਾ, ਵਾਪਸੀ ਆ ਰਿਹਾ ਸੀਗਾ ਘਰੇ। ਉਹ ਜਦੋਂ ਗਲੀ 'ਚ ਮਾਰੀਆਂ ਸੱਟਾਂ ਸੁੱਟਾਂ, ਉਰੇ ਆ ਕੇ ਬਾਹਰ ਮੂਰੇ ਡਿੱਗਿਆਗਾ।
ਕਹਿੰਦਾ ਮੰਮੀ ਮੈਂ ਸੀਸੇ ਵਾਲਾ ਨੇ ਮਾਰਿਆ, ਮੈਂ ਆ ਕੇ ਡਿੱਗ ਗਿਆ, ਫਿਰ ਮੁੜ ਕੇ ਬੋਲਿਆ ਨਹੀਂ। ਕਹਿੰਦੇ ਸ਼ਰਾਬ ਵੇਚ, ਸ਼ਰਾਬ ਵੇਚ ਕੇ ਹਿੱਸਾ ਦੇ। ਮੇਰਾ ਪੁੱਤ ਸ਼ਰਾਬ ਕਹਿੰਦਾ ਮੈਂ ਨਹੀਂ ਵੇਚਦਾ, ਹਿੱਸਾ ਵੇਚ ਕੇ ਜ਼ਬਰਦਸਤੀ ਕਹਿੰਦਾ ਹਿੱਸਾ ਦਿਓ। ਤੋਤਾ ਕਹਿੰਦਾ ਇਹਨੂੰ ਮਾਰ ਦੋ, ਤੁਹਾਡੇ ਪਿੱਛੇ ਮੈਂ ਹੈਗਾ, ਸਪੋਰਟ ਕਰੂੰਗਾ। ਸਾਨੂੰ ਗ੍ਰਿਫਤਾਰ ਹੋਣਾ ਚਾਹੀਦਾਗਾ। ਮੇਰਾ ਇੱਕ ਘਰ ਉਜੜ ਗਿਆ, ਛੋਟੇ ਛੋਟੇ ਪੋਤਾ ਪੋਤੀ ਨੇ। ਸਾਡਾ ਗ੍ਰਿਫਤਾਰ ਨਹੀਂ ਕਰਿਆ ਇਹਨੇ। ਗ੍ਰਿਫਤਾਰ ਨਹੀਂ ਕਰਨਗੇ ਇਹਨੇ, ਮੈਂ ਲਾਸ਼ ਨਹੀਂ ਚੱਕੂੰਗੀ।
ਸੰਸਕਾਰ ਨਹੀਂ ਕਰੋ?
ਨਹੀਂ ਕਰਾਂਗੇ, ਚੌਥੀ ਸਿਰ ਜੇ ਲਾਸ਼ ਇਹਨੇ ਬੰਦੇ ਨਹੀਂ ਚੱਕਣਗੇ ਇਹਨੇ, ਮੈਂ ਨਹੀਂ ਕਰੂੰਗੀ।
ਇਹਨੇ ਨਾਂ ਦਰਜ ਕਰਾਇਆ ਉਹ ਕੇਸ ਦੇ ਉੱਤੇ, ਸਾਰਿਆਂ ਦਾ ਨਾਂ, ਮੇਰੀ ਮਾਂ ਦਾ, ਮੇਰੀ ਪਿਓ ਭਰਾ ਦਾ, ਤਿੰਨੇ ਚਾਰਾਂ ਦੇ ਨਾਂ ਸੁਨੀਲ ਨੇ ਅੱਗੇ ਹੋ ਕੇ ਦਰਜ ਕਰਾਏ। ਪਰਚਾ ਸੁਨੀਲ ਨੇ ਬਣਵਾਇਆ ਸੀ ਉੱਧਰ ਦਾ।
संस्कार हो जाने दो, इन्होंने फिर बताते, फिर देखते ही नहीं, धमकी देते। ये दो बच्चे हैं मेरे घर के, ये मेरी बड़ी माँ है, मेरी बड़ी सास, ये मेरी सास है, ठीक है, दो मुंडे बचे हैं, इन्होंने धमकी देते हैं। मेरा तो सब कुछ लूट लिया भाई इन्होंने, सब कुछ लूट लिया भाई।
ਗੁੰਡਾਗਰਦੀ ਹੋ ਰਹੀ ਹੈ। ਦੇਖੋ ਜਿਵੇਂ ਹੁਣ ਇਹ ਆਪਦਾ ਟਾਈਮ ਪਾਸ ਕਰ ਰਿਹਾ, ਇਹਦਾ ਤਾਂ ਘਰ ਉਜਾੜਤਾ ਉਹਨਾਂ ਨੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ ਐਸਾ ਸ਼ਖਸ ਜੋ ਆਪਣੀ ਮਰਦੇ ਮਰਦੇ ਇੱਕ ਵੀਡੀਓ ਵਾਇਰਲ ਕਰਕੇ ਚਲਾ ਗਿਆ, ਜਿਸ ਦੇ ਵਿੱਚ ਉਹਨੇ ਜ਼ਿੰਮੇਦਾਰ ਕਈ ਲੋਕਾਂ ਨੂੰ ਠਹਿਰਾਇਆ, ਜਿਹਦੇ ਵਿੱਚ ਉਹ ਫੈਸਲੇ ਦੀ ਗੱਲ ਕਰਦਾ ਕਿ ਫੈਸਲਾ ਜਿਹੜਾ ਨਹੀਂ ਹੋਇਆ, ਜਿਸ ਦਾ ਪੰਜ ਲੱਖ ਰੁਪਏ ਮੰਗਣ ਦੀ ਗੱਲ ਜਿਹੜੀ ਉਹ ਵੀਡੀਓ ਦੇ ਵਿੱਚ ਕਰ ਰਿਹਾ। ਲੇਕਿਨ ਕੱਲ ਜਿਹੜੀ ਹੈ ਉਸ ਦੀ ਮੌਤ ਹੁੰਦੀ ਹੈ। ਮੌਤ ਤੋਂ ਬਾਅਦ ਜਿਹੜਾ ਹਜੇ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਲੇਕਿਨ ਤੁਹਾਨੂੰ ਆ ਵੀ ਦੱਸ ਦਈਏ ਕਿ ਉਹਦੇ ਜਿਹੜੇ ਦੋ ਭਰਾ ਸੀ, ਉਹਨਾਂ ਦੀ ਪਹਿਲੇ ਮੌਤ ਹੋ ਚੁੱਕੀ ਸੀਗੀ ਤੇ ਲੇਕਿਨ ਉਹਨਾਂ ਦਾ ਜਿਹੜਾ ਅ, ਪਿਤਾ ਸੀਗਾ, ਉਹਦੀ ਵੀ ਮੌਤ ਹੋ ਚੁੱਕੀ ਹੋਈ ਸੀਗੀ। ਲੇਕਿਨ ਅ, ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਜੀ ਸੀਗਾ, ਜਿਹੜੇ ਹਾਰ ਟੰਗੇ ਹੋਏ ਨੇ, ਉਹ ਹਾਰਾਂ ਦਾ ਕੰਮ ਕਰਦਾ ਸੀਗਾ ਤੇ ਲਾਸ਼ ਨਿਸ਼ਾਨੀ ਜਿਹੜੀ ਉਸ ਘਰ ਦੇ ਬਾਹਰ ਤਾਰ ਦੇ ਉੱਤੇ ਲਟਕੀ ਹੋਈ ਉਸਦੀ ਹੈ ਤੇ ਉਸਦੀ ਘਰ ਵਾਲੀ ਮੌਜੂਦ ਹੈ ਤੇ ਉਹਦੇ ਦੋ ਬੱਚੇ ਵੀ ਜਿਹੜੇ ਮਾਸੂਮ ਜਿਹੇ ਬੱਚੇ ਨੇ ਤੁਹਾਨੂੰ ਦਿਖਾਏ ਜਾ ਰਹੇ। ਹਜੇ ਪਿਓ ਦਾ ਪਿਆਰ ਵੀ ਨਹੀਂ ਇਹਨਾਂ ਨੇ ਪਾਇਆ ਸੀਗਾ, ਲੇਕਿਨ ਪਿਓ ਦੀ ਜਿਹੜੀ ਹੈ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਇਸ ਭੈਣ ਦੇ ਹਾਲਾਤ ਕੀ ਨੇ? ਕੀ ਹੋਇਆ ਕੀ ਸੀਗਾ ਭੈਣੇ?
ਫਿਰ ਉਹ ਗੁਰਦੁਆਰੇ ਵਿੱਚ ਗਏ ਸੀ, ਗੁਰਦੁਆਰੇ ਮੈਂ ਮੱਥਾ ਟੇਕਣ ਗਏ ਸੀ।
ਹੂੰ। ਨਹੀਂ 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 ਹਾਂਜੀ।
ਗੁਰਦੁਆਰੇ ਵਿੱਚ ਆ ਰਹੇ ਸੀ, ਸੀਸੇ ਨੇ ਬਹੁਤ ਮਾਰਾ, ਸੀਸਾ ਹੋ ਗਿਆ।
ਹੂੰ। ਹਾਂਜੀ।
ਸੀਸੇ ਦਾ ਵੀਰ ਹੈ ਤੋਤਾ, उसका दूसरा ਭਰਾ भी बहुत साथ है। मेरे मेरे बच्चे का सारा।
ਕੀ ਹੈ, ਕੀ ਮਾਮਲਾ ਕੀ ਸੀਗਾ? ਕਿਉਂ ਉਹਨੇ ਸੁਸਾਈਡ ਕੀਤਾ?
ਮੇਰੇ ਬੰਦੇ ਨੇ ਸੁਸਾਈਡ ਨਹੀਂ ਕੀਤਾ ਸੀ।
ਹਾਂਜੀ।
ਮੇਰਾ ਬੰਦਾ ਸੁਸਾਈਡ ਵਾਲਾ ਨਹੀਂ ਸੀ।
ਨਹੀਂ, ਸੁਸਾਈਡ ਨਹੀਂ ਕੀਤੀ, ਉਹਨੂੰ ਮਾਰਿਆ ਗਿਆ ਵਾ?
ਉਹਨਾਂ ਨੂੰ ਕੀ ਮਾਰਿਆ, ਲਾਤ ਘੁੱਸੇ, ਮੁੱਕੇ ਬਹੁਤ ਮਾਰੇ ਸੀ ਮੇਰੇ ਵੀਰੇ।
ਹਾਂਜੀ। ਕਿੱਥੇ ਮਾਰਿਆ?
ਇੱਥੇ ਛਾਤੀ, ਬੜੀ ਗਲੀ ਵਿੱਚ ਬਹੁਤ।
ਵੱਡੀ ਗਲੀ ਦੇ ਵਿੱਚ ਮਾਰਿਆ?
ਹਾਂ, ਬਹੁਤ ਮਾਰੇ ਸੀ।
ਤੇ ਪੁਲਿਸ ਵਾਲੇ?
ਪੁਲਿਸ ਵਾਲੇ ਸੀ- ਕਹਿੰਦੇ ਸੀ ਕਿ ਇਨਸਾਫ ਦਿਲਾਏਂਗੇ, पर कोई अभी तक सुनाई नहीं।
ਹੂੰ।
ये ਉਹਦੀ ਮਾਂ।
ਪੁੱਤ, ਕਿੰਨੇ ਮਾਰਿਆ ਪਿਓ ਨੂੰ?
पापा का पता किसने मारा पापा?
ਕਿੰਨੇ, ਕਿਉਂ ਮਾਰਿਆ?
ਓਕੇ ਵੀਰੇ।
ਭੈਣੇ, ਸਾਹ ਲੈ ਲੈ ਤੂੰ। ਮਾਤਾ, ਆਖਰੀ ਅੰਸ਼ ਸੀਗਾ ਘਰ ਦਾ, ਤੁਹਾਡਾ ਕੱਲਾ ਪੁੱਤ ਸੀਗਾ। ਇੱਧਰ ਹੋ ਜਾਓ ਤੁਸੀਂ। ਹਾਂ, ਇੱਕ ਨਾ ਕਰਦਾ, ਤੁਸੀਂ ਕੱਲੇ ਮਾਂ ਦੇ ਅਹ, ਸ- ਕੱਲਾ ਤੁਹਾਡਾ ਮੁੰਡਾ ਸੀਗਾ, ਬਾਕੀਆਂ ਦੀ ਮੌਤ ਹੋ ਗਈ। ਲੇਕਿਨ ਇਹ ਕਿਹੜੀ ਦੁਸ਼ਮਣੀ ਵੱਧ ਗਈ ਵਿਚਾਰੇ ਨੇ ਲਾਸ਼ ਵੀਡੀਓ ਬਣਾਤੀ ਤੇ ਉਸ ਨੂੰ ਕਿੱਥੇ ਘੇਰਿਆ?
ਦੁਸ਼ਮਣ ਆਈ ਹੈ ਜੀ, ਕਹਿੰਦੇ ਸ਼ਰਾਬ ਵੇਚ, ਸ਼ਰਾਬ ਵੇਚ ਕੇ ਹਿੱਸਾ ਦੇ। ਮੇਰਾ ਪੁੱਤ ਸ਼ਰਾਬ ਕਹਿੰਦਾ ਮੈਂ ਨਹੀਂ ਵੇਚਦਾ, ਹਿੱਸਾ ਵੇਚ ਕੇ ਜ਼ਬਰਦਸਤੀ ਕਹਿੰਦਾ ਹਿੱਸਾ ਦਿਓ। ਕਹਿੰਦਾ ਮੈਂ ਹਿੱਸਾ ਨਹੀਂ ਦੇਣਾ, ਮੇਰਾ ਨਹੀਂ ਹੈਗਾ, ਮੈਥੋਂ ਨਹੀਂ ਕੰਮ ਕਰਦਾ ਮੈਂ ਗਲਤ। ਕਹਿੰਦਾ ਜੇ ਹਿੱਸਾ ਦੇਂਗਾ ਤਾਂ ਤੈਨੂੰ ਛੱਡਾਂਗੇ ਨਹੀਂ, ਤੈਨੂੰ ਮਾਰਾਂਗੇ। ਤੋਤਾ ਕਹਿੰਦਾ ਇਹਨੂੰ ਮਾਰ ਦੋ, ਤੁਹਾਡੇ ਪਿੱਛੇ ਮੈਂ ਹੈਗਾ, ਸਪੋਰਟ ਕਰੂੰਗਾ। ਹਾਂਜੀ। ਤੇ ਸ- ਸੀਸਾ ਹੈਗਾ, ਮੰਨੂ ਹੈਗਾ, ਤੋਤਾ ਹੈਗਾ, ਇਹ ਸਾਰੇ ਰਲੇ ਹੋਏ ਨੇ, ਸੋਨੂ ਹੈਗੀ ਹੈ।
ਹੂੰ
ਹਾਂ, ਉਹਦੀ ਫਿਰ।
ਤੇ ਪੁਲਿਸ ਨੇ ਕਿੰਨੀ ਸਪੋਰਟ ਕੀਤੀ?
ਪੁਲਿਸ ਨੇ ਸਾਡੀ ਬੜੀ ਸਪੋਰਟ ਕਰੀ ਹੈ।
ਸਾਡੀ ਕੋਈ ਸੁਣਵਾਈ ਨਹੀਂ।
ਨਹੀਂ, ਪੁਲਿਸ ਸਪੋਰਟ ਕਰ ਰਹੀ ਹੈ ਜੀ, ਹਜੇ ਗ੍ਰਿਫਤਾਰ ਨਹੀਂ ਕਰਿਆ ਕੋਈ ਵੀ। ਸਾਨੂੰ ਗ੍ਰਿਫਤਾਰ ਹੋਣਾ ਚਾਹੀਦਾਗਾ। ਮੇਰਾ ਇੱਕ ਘਰ ਉਜੜ ਗਿਆ, ਛੋਟੇ ਛੋਟੇ ਪੋਤਾ ਪੋਤੀ ਨੇ।
ਸਾਡੇ
ਸਾਡਾ ਗ੍ਰਿਫਤਾਰ ਨਹੀਂ ਕਰਿਆ ਇਹਨੇ, ਗ੍ਰਿਫਤਾਰ ਨਹੀਂ ਕਰਨਗੇ ਇਹਨੇ ਮੈਂ ਲਾਸ਼ ਨਹੀਂ ਚੱਕੂੰਗੀ।
ਮਤਲਬ ਤੁਸੀਂ ਪੋਸਟਮਾਰਟਮ ਨਹੀਂ ਕਰੋਗੇ?
ਨਹੀਂ, ਪੋਸਟਮੈਂਟ ਹੋ ਗਿਆ।
ਨਹੀਂ, ਸੰਸਕਾਰ ਨਹੀਂ ਕਰੋਗੇ?
ਨਹੀਂ ਕਰਾਂਗੇ, ਚੌਥੀ ਸਿਰ ਜੇ ਲਾਸ਼ ਇਹਨੇ ਬੰਦੇ ਨਹੀਂ ਚੱਕਣਗੇ ਇਹਨੇ ਮੈਂ ਨਹੀਂ ਕਰੂੰਗੀ। ਰਾਤੀ ਪੁਲਿਸ ਆਈ, ਇਨਕੁਆਰੀ ਕਰਕੇ ਵੱਡਾ ਇੰਸਪੈਕਟਰ ਆਇਆ, ਕਹਿੰਦਾ ਉੱਤੇ ਦਾਰੂ ਰੱਖੀ ਹੈ। ਤਿੰਨ ਮੰਜ਼ਲ ਤੱਕ ਤਲਾਸ਼ੀ ਲੈ ਗਿਆ ਵੱਡਾ ਇੰਸਪੈਕਟਰ ਮੈਡਮ, ਮੇਰੇ ਘਰੇ ਕੁਛ ਨਹੀਂ ਲੱਭਿਆ। ਇਹ ਖੁੰਦਕ ਚ ਉਹਨਾਂ ਨੇ ਮਾਰਿਆ।
ਮਰਨ ਤੋਂ ਬਾਅਦ ਤਲਾਸ਼ੀ ਲਿੱਤੀ ਗਈ?
ਨਹੀਂ, ਮਰਨ ਤੋਂ ਪਹਿਲਾਂ, ਪਹਿਲਾਂ ਮਰਨ ਤੋਂ ਮਰਨ ਤੋਂ ਪਹਿਲਾਂ ਆਏ ਜੇ ਟਾਈਮ ਤੇ ਇਹਨਾਂ ਨੂੰ ਇਹ ਖੁੰਦਕ ਹੋ ਗਈ ਵੀ ਪੁਲਿਸ ਫੜ ਕੇ ਨਹੀਂ ਲੈ ਗਈ ਸੂਰਜ ਨੂੰ, ਵੀ ਸਾਡੇ ਵੀ ਇਹਨੂੰ ਤੜਕੀ ਉੱਠ ਗਿਆ ਸਦਿਆ ਹੀ ਸਾਡੇ ਤੋਂ ਪਹਿਲਾਂ।
ਹਾਂ।
ਅੱਗੇ ਪਹਿਲਾਂ ਮੈਂ ਉੱਠਿਆ ਕਰਦੀ ਆ, ਸਾਡੇ ਤੋਂ ਪਹਿਲਾਂ ਹੀ ਉੱਠ ਗਿਆ। ਇਹਨਾਂ ਨੇ ਰਾਤ ਦੀ ਮਤੀ ਹੋਈ ਤੀ ਮਤੀ। ਮੈਨੂੰ ਕਹਿੰਦਾ ਮੰਮੀ, ਕਹਿੰਦਾ ਜੇ ਨਾ ਪਹਿਲਾਂ ਹੀ ਇਹਨਾਂ ਦੇ ਬੂਹੇ ਖੁੱਲ ਗਏ, ਕੋਈ ਦਾਲ ਚ ਕਾਲਾ ਹੈ। ਮੈਂ ਬੋਲੀ ਕੋਈ ਨਾ ਪੁੱਤ, ਉਹ ਆਪ ਦੇਖੀ ਜਾਊਗੀ। ਤੇ ਉਹ ਕਹਿ ਕੇ ਕਹਿੰਦਾ ਉਹ ਚੰਗਾ ਮੰਮੀ, ਬੂਹਾ ਖੁੱਲਾ, ਤੂੰ ਧਿਆਨ ਰੱਖੀ, ਮੈਂ ਗੁਰਦੁਆਰੇ ਚੱਲਿਆ।
ਲੇਕਿਨ ਪੰਜ ਲੱਖ ਦਾ ਕੀ ਹੈ ਜਿਹੜਾ ਸੂਰਜ ਲਾਸਟ ਦੇ ਵਿੱਚ ਬੋਲਦਾ ਵਾ ਕਿ ਪੰਜ ਲੱਖ ਰੁਪਈਆ ਫੈਸਲਾ ਨਹੀਂ ਕਰਦੇ ਪਏ?
ਪਹਿਲਾਂ ਸਾਡੀ ਲੜਾਈ ਚੱਲ ਰਹੀ ਸੀ, ਪਹਿਲਾਂ ਸਾਡੇ ਤੇ ਕੇਸ ਹੈ।
ਹਾਂਜੀ।
ਅੱਛਾ, ਕੇਸ ਆ ਸਾਡੇ ਆਮੀ ਸਿਆਮੀ ਕਰਨੇ ਤੇ ਮਾਮੀ ਸਿਆਮੀ ਕਰਨਾ, ਦਾਰੂ ਪੀ ਕੇ ਬੰਦਾ ਤਾਂ ਡਿੱਗਿਆ ਆਪ ਆ।
ਜੀ।
ਇਹਨਾਂ ਨਾਲ ਤੋਤਾ ਵੀ ਸਹਿਮਤ ਹੈ, ਤੋਤਾ ਸਹਿਮਤ ਹੈ ਉਹ ਬੰਦਿਆਂ ਨਾਲ, ਸੀਸਾ ਵੀ ਸਹਿਮਤ ਹੈ। ਤੇ ਉਹ ਛ- ਛੱਤ ਤੋਂ ਦਾਰੂ ਪੀ ਕੇ ਡਿੱਗ ਗਿਆ ਤੇ ਉਹ ਕਹਿੰਦਾ ਵੀ ਇਹਨਾਂ ਨੇ ਘੇਰਿਆ, ਸਾਡੇ ਤੇ ਇਲਜ਼ਾਮ ਪਾਤਾ, ਸਾਡੇ ਤੇ ਝੂਠਾ ਇਲਜ਼ਾਮ ਪਾਤਾ। ਹੁਣ ਇਹ ਦੋਨੇ ਪਾਰਟੀਆਂ ਮਿਲੀਆਂ ਹੋਈਆਂ ਨੇ, ਤੋਤਾ, ਮੰਨੂ, ਸੀਸਾ, ਇਹ ਸਾਰੇ ਨਾਲ ਮਿਲੇ ਹੋਏ ਨੇ।
ਤੇ ਸੁਨੀਲ ਨੇ ਨਾਂ ਦਰਜ ਕਰਾਇਆ ਉਹ ਕੇਸ ਦੇ ਉੱਤੇ।
ਅੱਛਾ।
ਸਾਰਿਆਂ ਦਾ ਨਾਂ, ਮੇਰੀ ਮਾਂ ਦਾ, ਮੇਰੀ ਪਿਓ ਭਰਾ ਦਾ, ਤਿੰਨੇ ਚਾਰਾਂ ਦੇ ਨਾਂ ਸੁਨੀਲ ਨੇ ਅੱਗੇ ਹੋ ਕੇ ਦਰਜ ਕਰਾਏ। ਪਰਚਾ ਸੁਨੀਲ ਨੇ ਬਣਵਾਇਆ ਹੀ ਉਧਰ ਦਾ।
ਲੇਕਿਨ ਮਾਤਾ ਜੀ, ਫਿਰ ਕਿ- ਭੈਣੇ, ਤੈਨੂੰ ਇਨਸਾਫ ਕਿੱਦਾਂ ਮਿਲੇਗਾ? ਤੂੰ ਤੁਸੀਂ ਲਗਾਤਾਰ ਲੱਗੇ ਹੋਏ ਹੋ, ਸੰਸਕਾਰ ਨਹੀਂ ਕਰੋਗੇ, ਗ੍ਰਿਫਤਾਰ ਨਹੀਂ
नहीं करूंगी वीरे, मैंने इंसाफ चाहता है।
ਬੰਦੇ ਗ੍ਰਿਫਤਾਰ ਹੋਣਗੇ ਉਦੋਂ ਕਰਾਂਗੇ।
मैंने गिरफ्तार करवाने, मेरे बच्चे छोटे छोटे।
ਆ ਕੈਮਰਾ
कैमरा उठवाना।
ਸਾਡੇ ਅੰਦਰ ਲਾਇਆ ਹੋਇਆ।
सीधा अंदर आंदा कैमरा कि बंदा कैसे ही बैठे, कैसे ही उठे।
हमारे
ये अंदर तक चौंध जाता है।
ਕੈਮਰਾ ਲੈਣਾ ਚਾਹੀਦਾ ਗਾ ਉਦੋਂ।
उठवाना मुझे कैमरा, मुझे इंसाफ चाहिए वीरे।
ਤੁਹਾਡਾ ਤਾਂ ਹਸਬੰਡ ਚਲਾ ਗਿਆ ਹੁਣ ਜ਼ਿੰਦਗੀ ਦੇ ਵਿੱਚ, ਹੁਣ ਤੁਸੀਂ ਇਕੱਲੇ ਹੀ ਰਹਿ ਗਏ ਹੋ, ਇਕੱਲੀ ਲੇਡੀਜ਼ ਹੀ ਰਹਿ ਗਏ, ਦੋ ਅੰਸ਼ ਰਹਿ ਗਏ ਤੁਹਾਡੇ ਕੋਲ।
ਗੁੱਡੀ ਹੈ, ਆ ਪੋਤੀ ਹੈ।
ਹਾਂ, ਭਤੀਜੀ ਹੈਗੀ ਹੈ।
मेरे दो ये बच्चे हैं भाई
ਭਰਾ ਹੈਗੇ, ਇੱਕ ਆ ਹੈਗਾ।
ਉਰਨਾ ਜਾ, ਉਰਨਾ ਜਾ ਸੋਮੀ।
ਉਰਾ ਸੋਮੀ।
ਇੱਕ ਨਾਮ ਦਾ ਸੁਮਿਤ, ਕੈਮਰਾ ਚੱਲਦਾ ਪਿਆ।
ਵੀਰੇ, ਮੇਰੇ ਦੋ ਭਰਾ ਹੈਗੇ, ਹੈਪੀ ਤੇ ਸੋਮੀ, ਤੇ ਮੇਰਾ ਡੈਡੀ ਹੈਗਾ ਜੀ। ਮੇਰਾ ਪਾਪਾ ਨੂੰ ਕਹਿੰਦੇ, ਧਮਕੀਆਂ ਦਿੰਦੇ ਹੈਗੇ, ਸੰਸਕਾਰ ਹੋ ਜਾਊਗਾ ਨਾ, ਉਸ ਤੋਂ ਬਾਅਦ ਤੁਹਾਨੂੰ ਪੁੱਛਾਂਗੇ। ਅਸੀਂ ਡਰਦੇ ਨਾ ਸੰਸਕਾਰ ਨਹੀਂ ਕਰਦੇ ਪਏ ਹੈਗੇ ਜੀ।
ਡਰੇ ਹੋਏ ਹੋ ਤੁਸੀਂ?
ਡਰੇ ਹੋਏ, ਬਿਲਕੁਲ ਡਰੇ ਹੋਏ ਤਿੰਨ।
ਤੁਹਾਡੇ ਤੇ ਵੀ ਕੁਝ ਹੋ ਸਕਦਾ।
ਹਾਂ, ਤੁਹਾਡੇ ਤੇ, ਮੇਰੇ ਭਰਾ ਨੂੰ ਸੋਮੀ ਨੂੰ ਖਤਰਾ, ਮੇਰੇ ਭਰਾ ਹੈਪੀ ਨੂੰ ਵੀ ਖਤਰਾ ਹੈਗਾ ਜੀ, ਤੇ ਮੇਰੇ ਡੈਡੀ ਨੂੰ ਹੈ। ਮੇਰੇ ਡੈਡੀ ਕਿਸੇ ਨੂੰ ਨਾ ਫਾਲਤੂ ਬੋਲਦਾ ਨਾ ਬੁਲਾਉਂਦਾ।
ਕੰਪਲੇਂਟ ਕੀਤੀ ਥਾਣੇ ਤੇ ਤੁਹਾਨੂੰ ਡਰ ਹੈਗਾ?
ਠੀਕ ਹੈ, ਹਾਲੇ ਵੀ ਧਮਕੀਆਂ ਦਿੰਦੇ ਸੀ ਸੀਸਾ, ਤੋਤਾ, ਮੰਨੂ ਤੇ ਸੀਸੇ ਦੀ ਜਨਾਨੀ ਤੇ ਉਹਦੀ ਭੈਣ ਆਈ ਹੋਈ ਗੀਤਾ ਤੇ ਦਰਸਨਾ, ਉਹ ਵੀ ਧਮਕੀ ਦਿੰਦੀ ਹੈਗੀ।
ਇਹਨਾਂ ਨੇ ਪਹਿਲਾਂ ਵੀ ਬੰਦਾ ਮਾਰਿਆ ਹੋਇਆ, ਪਹਿਲਾਂ ਵੀ ਇਹਨਾਂ ਨੇ।
ਉਹ ਕਹਿੰਦੀ ਅਸੀਂ
दर संस्कार हो जाने दो, इन्होंने फिर बताते, फिर देखते ही नहीं, धमकी देंगे। ये दो बच्चे रहे मेरे घर के। ये मेरी बड़ी माँ है, मेरी बड़ी सास, ये मेरी सास है, ठीक है। दो मुंडे बच रहे हैं, इन्होंने धमकी देते हैं। मेरा तो सब कुछ लूट लिया भाई इन्होंने, सब कुछ लूट लिया भाई।
ਹਾਰਾਂ ਦਾ ਵੀ ਕੰਮ ਕਰਦੇ ਨਾ, ਸੀਸਾ ਦਾ ਕਹਿੰਦਾ, ਸੀਸੇ ਦੀ ਬੋਟੀ ਤੁਹਾਡੇ ਮੂੰਹ 'ਚ ਉਂਗਲਾਂ ਦੇ ਕੇ ਅਸੀਂ ਹਲਕ 'ਚੋਂ ਰੋਟੀ ਕੱਢ ਲਈਏ ਤਾਂ ਵੀ ਸਾਨੂੰ ਬਰਦਾਸ਼ਤ ਨਹੀਂ।
ਮੇਰਾ ਸਭ ਚਲਾ ਗਿਆ।
ਇਸ ਤਰ੍ਹਾਂ ਕਹਿੰਦੇ, ਹਾਰਾ ਦਾ ਕੰਮ ਕਰਦੇ ਕਹਿੰਦਾ, ਇਹਦੇ ਵਿੱਚ ਵੀ ਸਾਨੂੰ ਅੱਧੀ ਕਮਾਈ ਦਿਓ ਮੇਰੇ ਡੈਡੀ ਨੂੰ ਅੱਧੀ। ਇੱਕ ਕੰਮ ਨੰਬਰ ਦਾ ਕੰਮ ਹੈਗਾ ਵੀਰੇ, ਡ- ਤੁਸੀਂ ਨਾ ਗੁੜ ਮੰਡੀ ਜਾ ਕੇ ਪੁੱਛ ਲਓ, ਸਾਡੇ ਘਰੇ ਕੋਈ ਕਾਰੀਗਰ ਵੀ ਆਂਦਾ ਨਾ, ਉਦੋਂ ਵੀ ਕਹਿੰਦੇ ਕਿ ਸਾਡੇ ਅੱਧੀ ਅੱਧੀ ਕਮਾਈ ਦਿਓ।
ਬੱਚਿਆਂ ਨਾਲ ਗੁੰਡਾਗਰਦੀ ਹੋ ਰਹੀ ਹੈ। ਦੇਖੋ, ਜਿਵੇਂ ਹੁਣ ਇਹ ਆਪਦਾ ਟਾਈਮ ਪਾਸ ਕਰ ਰਿਹਾ, ਇਹਦਾ ਤਾਂ ਘਰ ਉਜਾੜਤਾ ਉਹਨਾਂ ਨੇ, ਠੀਕ ਹੈ। ਕੱਲੇ ਨੂੰ ਜਿਵੇਂ ਗਲੀ 'ਚ ਮਾਰਿਆ ਗਿਆਗਾ, ਇਹ ਕੋਈ ਚੰਗੀ ਗੱਲ ਹੈ? ਕੱਲਾ ਮੁੰਡਾ ਸੀਗਾ, ਉਹ ਸਵੇਰੇ ਗੁਰਦੁਆਰੇ ਮੱਥਾ ਟੇਕਣ ਗਿਆ ਸੀਗਾ, ਵਾਪਸੀ ਆ ਰਿਹਾ ਸੀਗਾ ਘਰੇ। ਉਹ ਜਦੋਂ ਗਲੀ 'ਚ ਮਾਰੀਆਂ ਸੱਟਾਂ ਸੁੱਟਾਂ, ਉਰੇ ਆ ਕੇ ਬਾਹਰ ਮੂਰੇ ਡਿੱਗਿਆਗਾ।
ਨਾ ਲੱਤਾ ਕਹਿੰਦਾ ਮੰਮੀ ਸੀਸੇ ਨੇ ਮਾਰਿਆ।
ਡਿੱਗ ਕੇ ਵੀ ਉਹਨੇ ਨਾਮ ਲਿਆ।
ਕਹਿੰਦਾ ਮੰਮੀ ਮੈਂ ਸੀਸੇ ਵਾਲਾ ਨੇ ਮਾਰਿਆ। ਮੈਂ ਆ ਕੇ ਡਿੱਗ ਗਿਆ, ਫਿਰ ਮੁੜ ਕੇ ਬੋਲਿਆ ਨਹੀਂ। ਮਹੱਲੇ ਵਾਲੇ ਉਹਨਾਂ ਤੋਂ ਡਰਦੇ ਨੇ ਜੀ, ਉਹ ਗੁੰਡੇ ਨੇ, ਕੋਈ ਉਹਨਾਂ ਦੀ ਨਹੀਂ ਤਾਰੀਫ ਕਰ ਰਿਹਾ। ਬਦਮਾਸ਼ ਨਾ ਬਦਮਾਸ਼ਾਂ ਰਹਿੰਦੇ, ਚਾਕੂ ਛੁਰੀ ਰੱਖਦੇ ਨੇ ਉਹ ਉਹ ਗੁੰਡੇ ਨਾਲ ਰਹਿੰਦੇ। ਪਹਿਲਾਂ ਵੀ ਇੱਕ ਕਤਲ ਹੈਗਾ ਉਹਨਾਂ ਤੇ, ਹੈਬੋਵਾਲ ਦਾ ਕਤਲ ਪਿਆ ਹੋਇਆ ਪਹਿਲਾਂ ਵੀ ਬੰਦਾ।
ਪਹਿਲਾਂ ਬੱਚੇ ਨੂੰ ਧਮਕੀਆਂ ਵੀ ਦਿੰਦੇ ਰਹੇ ਨੇ ਉਹ, ਹੁਣ ਉਹਨਾਂ ਨੇ ਕਸਰ ਪੂਰੀ ਕਰਤੀ ਸਮਝ ਲਓ।
ਹੁਣ ਸੇਫ ਹੈ ਨਹੀਂ ਕਾ ਕੋਈ ਵੀ ਇੱਥੇ? ਮਤਲਬ ਤੁਸੀਂ ਸੇਫ ਨਹੀਂ ਹੈਗੇ ਹੋ?
ਮੇਰਾ ਨਾਮ ਸੋਮੀ ਹੈਗਾ, ਮੇਰਾ ਚੁੱਪ ਰਹਿ, ਮੇਰਾ ਨਾਮ ਸੋਮੀ ਹੈਗਾ, ਮੇਰਾ ਕਜ਼ਨ ਬਦਰ ਸੂਰਜ ਸੀ, ਠੀਕ ਹੈ, ਜਿਹਦੀ ਹੁਣ ਹੋ ਗਈ ਮੌਤ, ਤੇ ਸਾਨੂੰ ਭਾਈ ਹਲੇ ਤੱਕ ਕੋਈ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਠੀਕ ਹੈ, ਤੇ ਸਾਨੂੰ ਚਾਹੀਦਾ ਇਨਸਾਫ। ਸਾਡੇ ਘਰੇ ਰਹਿ ਗਈਆਂ ਸਾਰੀਆਂ ਜਨਾਨੀਆਂ ਤੇ ਸਾਨੂੰ ਹੈਗਾ ਡਰ। ਮੈਂ ਇਕੱਲਾ ਜਾਂਦਾ ਭਾਜੀ ਕੰਮ ਕਰਨ ਤੇ ਮੈਨੂੰ ਆਪਣਾ ਡਰ ਹੈਗਾ ਤੇ ਮੇਰੇ ਭਰਾ ਦਾ।
ਲੇਕਿਨ ਤੁਹਾਨੂੰ ਦੱਸ ਦਈਏ ਕਿ ਇੱਕ ਭੈਣ ਸਾਡੇ ਮਗਰ ਹੈਗੀ ਹੈ, ਲੇਕਿਨ ਭੈਣ ਦੇ ਜਿਹੜੇ ਨੇ ਦੋ ਬੱਚੇ ਇਸ ਸਮੇਂ ਭੈਣ ਦੀ ਗੋਦੀ ਦੇ ਵਿੱਚ ਸੀਗੇ। ਛੋਟੇ ਛੋਟੇ ਬੱਚਿਆਂ ਨੂੰ ਹੀ ਪਤਾ ਕਿ ਸਾਡੇ ਪਿਓ ਦਾ ਕਤਲ ਕਿੰਨੇ ਕੀਤਾ। ਇੱਕ ਵੀਡੀਓ ਜਿਹੜੀ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ ਕਿ ਪੁਰਾਣਾ ਵਿਵਾਦ ਹੋਣਾ, ਪੰਜ ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ। ਉਹ ਸ਼ਖਸ ਜਿਹੜਾ ਵਾ ਮਰਨ ਉਸ ਦੇ ਨਾਲ ਜਿਹੜਾ ਇਹ ਹਾਦਸਾ ਜਿਹੜਾ ਹੋਇਆ, ਉਸ ਤੋਂ ਪਹਿਲੇ ਇਹਨੇ ਵੀਡੀਓ ਬਣਾਤੀ ਤੇ ਉਸ ਤੋਂ ਇਹਨਾਂ ਦੇ ਕਹਿਣ ਦੇ ਮੁਤਾਬਿਕ ਉਸ ਨੂੰ ਜਿਹੜਾ ਮਾਰਿਆ ਗਿਆ ਵਾ। ਪੁਲਿਸ ਦੇ ਵਿੱਚ ਕੀ ਅਹ, ਨਵਾਂ ਬਿਆਨ ਦਿੰਦੀ ਹੈ, ਤੁਹਾਨੂੰ ਅਹ, ਜਾਣੂ ਕਰਾਵਾਂਗੇ। ਏਸੀਪੀ ਸੈਂਟਰ ਸਾਹਿਬ ਗੱਲ ਕਰ ਰਹੇ ਹੋ?
ਜੀ ਜੀ।
ਵਿਸ਼ਾਲ ਕਪੂਰ ਅਰਜ਼ ਕਰਦਾ Ludhiana Live ਤੋਂ ਪੱਤਰਕਾਰ। ਠੀਕ ਹੋ ਸਰ?
ਹਾਂਜੀ, ਵਧੀਆ।
ਅੱਛਾ ਸਰ, ਸੂਰਜ ਨਾਮ ਦੇ ਜਿਹੜੇ ਸ਼ਖਸ ਦੀ ਜਿਹੜੀ ਇਹ ਮੌਤ ਹੋਈ ਸੀਗੀ, ਉਹਦਾ ਪਰਿਵਾਰ ਜਿਹੜਾ ਆਰੋਪ ਲਗਾ ਰਿਹਾ ਕਿ ਉਸ ਨੂੰ ਮਾਰਿਆ ਗਿਆ ਵਾ, ਇੱਕ ਵੀਡੀਓ ਵੀ ਜਿਹੜੀ ਉਹਨੇ
ਮੈਂ ਕੱਲ ਸਟੇਟਮੈਂਟ ਦਿੱਤੀ ਸੀ, ਮੈਂ ਹੁਣ ਦੁਬਾਰਾ ਕੋਈ ਨਹੀਂ ਦੇਣੀ। Thank you.
ਚਲੋ, ਏਸੀਪੀ ਨੇ ਜੋ ਸਟੇਟਮੈਂਟ ਨਹੀਂ ਦੇ ਪਾ ਰਹੇ ਨੇ, ਇਹਨਾਂ ਨੇ ਸਾਫ਼ ਗੱਲ ਕਹਿਤੀ ਸਟੇਟਮੈਂਟ ਨਹੀਂ ਦਿੱਤੀ ਜਾਊਗੀ, ਮੈਂ ਪਹਿਲੇ ਦੇ ਦਿੱਤੀ ਹੈ। ਲੇਕਿਨ ਸਟੇਟਮੈਂਟ ਦੇਣ ਤੋਂ ਬਾਅਦ ਕੀ ਏਸੀਪੀ ਸਾਹਿਬ ਸਟੇਟਮੈਂਟ ਦੇ ਨਹੀਂ ਸਕਦੇ ਨੇ? ਆਹ ਕੀ ਆਖਿਰ ਏਸੀਪੀ ਸਾਹਿਬ ਦੇ ਬਿਆਨ ਦੇ ਸੁਣ ਕੇ ਖੁਦ ਹੈਰਾਨ ਹੋਵੋਗੇ ਕਿ ਏਸੀਪੀ ਇਸ ਕੇਸ ਦੇ ਵਿੱਚ ਸਟੇਟਮੈਂਟ ਦੇਣ ਲਈ ਰਾਜੀ ਨਹੀਂ ਨੇ। ਲੇਕਿਨ ਪਰਿਵਾਰ ਸਿਰਫ ਇਨਸਾਫ ਦੀ ਮੰਗ ਕਰ ਰਿਹਾ। ਪਰਿਵਾਰ ਨੇ ਸਾਫ਼ ਗੱਲ ਕਹਿਤੀ ਹੈ, ਜਦ ਤੱਕ ਅ, ਸਾਨੂੰ ਇਨਸਾਫ ਨਹੀਂ ਮਿਲਦਾ, ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਤਦ ਤੱਕ ਸੰਸਕਾਰ ਨਹੀਂ ਹੁੰਦਾ, ਚਾਹੇ ਬੋਡੀ ਗਲਦੀ ਹੈ ਗਲਦੀ ਰਵੇ। ਹੁਣ ਦੇਖਦੇ ਹਾਂ ਕਿ ਪੁਲਿਸ ਦੇ ਵਿੱਚ ਕਿਹੜਾ ਫੈਂਸ ਦੇ ਤਹਿਤ ਮੁਕੱਦਮਾ ਦਰਜ ਕਰਦੀ ਹੈ। ਲੁਧਿਆਣਾ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live. Police ਪ੍ਰਸ਼ਾਸਨ ਮੁਰਦਾਬਾਦ।